613 ਮਿਲੀਅਨ ਰੋਜ਼ਾਨਾ UPI ਲੈਣ-ਦੇਣ ਦੇ ਨਾਲ ਅਸੀਂ ਦੁਨੀਆ ਵਿੱਚ ਨੰਬਰ 1 ਹਾਂ। 462 ਮਿਲੀਅਨ ਭਾਰਤੀ ਯੂਜ਼ਰ ਹੁਣ ਦੁਨੀਆ ਵਿੱਚ ਟ੍ਰੈਂਡ ਦੇ ਕਿੰਗ ਬਣ ਚੁੱਕੇ ਹਨ। ਡਾਟਾ ਟ੍ਰੈਫਿਕ ਵਿੱਚ ਭਾਰਤੀ ਕੰਪਨੀ ਜੀਓ ਨੰਬਰ 1 ਹੈ। ਜਿੱਥੇ 2015 ਵਿੱਚ ਭਾਰਤ ਕੋਲ ਸਿਰਫ 97 ਮਿਲੀਅਨ ਸੋਸ਼ਲ ਮੀਡੀਆ ਯੂਜ਼ਰ ਸਨ, ਉੱਥੇ ਜੀਓ ਦੀ ਲਾਂਚ ਤੋਂ ਬਾਅਦ ਸਿਰਫ 5 ਮਹੀਨਿਆਂ ਵਿੱਚ ਇਹ ਗਿਣਤੀ 191 ਮਿਲੀਅਨ ਹੋ ਗਈ। ਇਸੇ ਤਰ੍ਹਾਂ ਜੇ ਅਸੀਂ 2015 ਫਰਵਰੀ 2017 ਅਤੇ ਅੱਜ ਦੇ UPI ਲੈਣ-ਦੇਣ ਦੇ ਅੰਕੜਿਆਂ ਦੀ ਤੁਲਨਾ ਕਰੀਏ, ਤਾਂ ਸਾਫ਼ ਹੈ ਕਿ ਜੀਓ ਦੀ ਲਾਂਚ ਤੋਂ ਬਾਅਦ ਸਿਰਫ 5 ਮਹੀਨਿਆਂ ਵਿੱਚ ਇਹ ਲੈਣ-ਦੇਣ 4.38 ਮਿਲੀਅਨ ਹੋ ਗਿਆ, ਜਦਕਿ ਪਹਿਲਾਂ ਲਗਭਗ ਸ਼ੂਨਯ ਸੀ। 2015 ਵਿੱਚ ਜਿੱਥੇ ਹਰ ਯੂਜ਼ਰ 0.41 GB data ਪ੍ਰਤੀ ਮਹੀਨਾ ਵਰਤਦਾ ਸੀ, ਉੱਥੇ ਅੱਜ ਇਹ 32 GB ਪ੍ਰਤੀ ਮਹੀਨਾ ਤੋਂ ਵੀ ਵੱਧ ਹੋ ਚੁੱਕਾ ਹੈ। ਇਹ ਸਾਫ਼ ਹੈ ਕਿ ਜੀਓ ਨੇ ਡਿਜੀਟਲ ਇੰਡੀਆ ਲਈ ਇੱਕ ਵੱਡਾ ਕੈਟਲਿਸਟ ਵਜੋਂ ਕੰਮ ਕੀਤਾ। ਪਹਿਲਾਂ ਪੂਰੇ ਦੇਸ਼ ਵਿੱਚ 4G network launch ਕਰਕੇ ਅਤੇ ਫਿਰ ਦੁਨੀਆ ਦਾ ਸਭ ਤੋਂ ਤੇਜ਼ 5G role out ਕਰਕੇ। ਅੰਬਾਨੀ ਨੇ ਖੁਦ ਕਿਹਾ, ਇਹ ਇੱਕ ਜੋਖਿਮ ਸੀ, ਪਰ ਉਹਨਾਂ ਨੇ ਲਿਆ ਤੇ ਅੱਜ ਸਾਡੀ ਸਾਰਿਆਂ ਦੀ ਜ਼ਿੰਦਗੀ 'ਚ ਬਦਲਾਅ ਆਇਆ। ਤੁਸੀਂ ਕੀ ਸੋਚਦੇ ਹੋ? ਕਮੈਂਟ ਕਰਕੇ ਦੱਸੋ।